ਤੇ ਮੈਂ ਤੁਹਾਨੂੰ ਇਹੀ ਕਹਿਣਾ ਵੀ ਸਟੀਰੋਡ ਯੂਜ਼ ਨਹੀਂ ਕਰਨਾ ਚਾਹੀਦਾ ਕਿਸੇ ਬੰਦੇ ਨੂੰ, ਠੀਕ ਹੈ? ਜੇ ਤੁਸੀਂ ਕੰਪੀਟੀਸ਼ਨ ਨਹੀਂ ਖੇਡ ਰਹੇ ਤਾਂ ਐਵੇਂ ਬੋਡੀ ਬਣਾਉਣ ਲਈ ਆਪਣੀ ਸਟੀਰੋਡ ਯੂਜ਼ ਨਾ ਕਰੋ। ਸਟੀਰੋਡ ਦੇ ਪਚਾਨਵੇਂ ਪਰਸੈਂਟ ਨੁਕਸਾਨ ਨੇ, ਪੰਜ ਪਰਸੈਂਟ ਹੀ ਫਾਇਦੇ ਆ। ਮਗਰ ਸਟੀਰੋਡ ਦੇ ਜਦੋਂ ਨੁਕਸਾਨ ਬੋਡੀ 'ਚ ਪੈਂਦੇ ਆ ਨਾ, ਤਾਂ ਇਹਨਾਂ ਦੁਕਾਨਦਾਰ ਜਿਹੜੇ ਆਪਣੀ ਕਮਾਈ ਲਈ ਤੁਹਾਨੂੰ ਆਪਣਾ ਸਟੀਰੋਡ ਚੇਪ ਰਹੇ ਨੇ, ਇਹ ਜਿਹਨਾਂ ਨੂੰ ਖੁਦ ਨੂੰ ਨਹੀਂ ਨੌਲੇਜ ਵੀ ਕਿਹੜੇ ਕਿਹੜੇ ਕੰਬੀਨੇਸ਼ਨ ਸਟੀਰੋਡ ਦੇ ਬਣਾਉਣੇ ਚਾਹੀਦੇ, ਕਿੰਨੀ ਕਿੰਨੀ ਮਾਤਰਾ 'ਚ ਤੁਹਾਨੂੰ ਸਟੀਰੋਡ ਲੈਣਾ ਚਾਹੀਦਾ, ਵੀਕਲੀ ਜਾਂ ਹਫਤੇ 'ਚ ਇੱਕ ਵਾਰੀ ਲੈਣਾ ਚਾਹੀਦਾ ਜਾਂ ਹਫਤੇ 'ਚ ਦੋ ਵਾਰੀ, ਜਿਹੜੇ ਸਾਲਟ ਲੱਗਦੇ ਆ ਨਾ, ਇਹਨਾਂ ਨੂੰ ਖੁਦ ਨੂੰ ਉਸ ਚੀਜ਼ ਦੀ ਨੌਲੇਜ ਨਹੀਂ ਹੈਗੀ। ਮਗਰ ਜਦੋਂ ਇਹਨਾਂ ਨੂੰ ਤੁਹਾਡੇ ਬੋਡੀ 'ਚ ਸਾਈਡ ਇਫੈਕਟ ਪੈਂਦੇ ਆ ਨਾ, ਤਾਂ ਇਹ ਬੰਦੇ ਤੁਹਾਡਾ ਹੱਥ ਨਹੀਂ ਫੜਦੇ ਮੁੜ ਕੇ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ ਨਾਲ ਫੇਸਬੁੱਕ, YouTube, Instagram ਤੇ ਜੁੜੇ ਹੋਏ ਆ। ਅੱਜ ਅਸੀਂ ਆਏ ਵੀਰੇ ਆਪਣੇ ਭਰਾ ਮਨਦੀਪ ਕੋਲੇ ਬਠਿੰਡੇ, ਵੇ ਮਾਰਟ ਬਾਈ ਦੀ ਸ਼ਾਪ ਦਾ ਨੇਮ ਆ ਵੀਰੇ। ਤੇ ਤੁਸੀਂ ਦੇਖ ਹੀ ਲਿਆ ਹੋਣਾ, ਮਿੰਟੂ ਕੈਮਰਾ ਘੁਮਾ ਦੀ ਹਨਾ, ਵੀ ਆਪਾਂ ਕਿਸ ਦਾ ਰਿਲੇਟਡ ਬੈਠੇ ਆ ਬਾਈ ਦੇ ਕੋਲੇ, ਜਾਂ ਆਪਾਂ ਅੱਜ ਗੱਲ ਕਰਨੀ ਆ ਵੀਰੇ, ਜਿਵੇਂ ਨਵੇਂ ਮੁੰਡੇ ਜਿੰਮ ਲਾਉਣ ਦੇ ਸ਼ੌਕੀਨ ਆ, ਜਿੰਮ ਲਾਉਂਦੇ ਆ, ਮਿਹਨਤ ਲਾਉਂਦੇ ਆ, ਪਰ ਵਿੱਚ ਭਰਾਵਾਂ ਨੂੰ ਹੁੰਦਾ ਵੀ ਅਸੀਂ ਥੋੜੇ ਟਾਈਮ ਦੇ ਵਿੱਚ ਵੀ ਮਿਹਨਤ ਵੀ ਲਾਈਏ ਪਰ ਸਾਡਾ ਸਰੀਰ ਥੋੜੇ ਟਾਈਮ ਦੇ ਵਿੱਚ ਤਕੜਾ ਹੋ ਜੇ। ਉਹ ਸਰੀਰ ਨੂੰ ਤਕੜਾ ਕਰਨ ਦੇ ਮਾਰੇ ਉਹ ਵੀ ਸਾਡੇ ਵੀ ਮਸਲ ਐ ਹੋਣ, ਸਾਡੇ ਵੀ ਬੋਡੀ ਐ ਹੋਵੇ। ਆਪਾਂ ਕਈ ਵਾਰ ਪ੍ਰੋਟੀਨ ਲੈਂਦੇ ਆ ਜਾਂ ਆਪਾਂ ਕਈ ਵਾਰ ਕੋਈ ਚੀਜ਼ਾਂ ਦਾ ਇਸਤੇਮਾਲ ਕਰਦੇ ਆ, ਆਪਾਂ ਨੂੰ ਉਹਦੀ ਜਾਣਕਾਰੀ ਨਹੀਂ ਹੁੰਦੀ, ਪਰ ਕਿਤੇ ਨਾ ਕਿਤੇ ਗਲਤ ਪ੍ਰੋਡਕਟ ਬੰਦੇ ਨੂੰ ਦਿੱਤੇ ਜਾਂਦੇ ਹੈਗੇ, ਉਹਦੇ ਨਾਲ ਆਪਣੀ ਬੋਡੀ ਦਾ ਨੁਕਸਾਨ ਹੁੰਦਾ ਗਾ। ਉਹ ਸੰਬੰਧ ਦੇ ਵਿੱਚ ਆਪਾਂ ਵੀਰੇ ਬਾਈ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ ਮਨਦੀਪ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹਾਲ?
ਵਧੀਆ ਵਧੀਆ ਬਾਈ, ਆਪਣੇ ਸੁਣਾਓ। ਤੇ ਆਪਾਂ ਬਾਈ ਸ਼ੁਰੂਆਤ ਕਰਦੇ ਹਾਂ, ਜਿਵੇਂ ਹੁਣ ਮੁੰਡੇ ਜਿੰਮ ਦੇ ਵਿੱਚ, ਚਲੋ ਇਕੱਲੇ ਮੁੰਡੇ ਨੇ, ਸਾਡੀਆਂ ਭੈਣਾਂ ਵੀ ਜਿੰਮ ਲਾਉਂਦੀਆਂ ਹਨਾ, ਚਲੋ ਵਧੀਆ ਗੱਲ ਆ, ਹਰ ਇੱਕ ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ ਵੀ ਸਾਡਾ ਸਰੀਰ ਸਾਂਭਿਆ ਰਹੇ, ਤਕੜਾ ਰਹੇ ਹਨਾ। ਪਰ ਉਹਦੇ ਵਿੱਚ ਕਈ ਮੁੰਡਿਆਂ ਨੂੰ ਪਤਾ ਨਹੀਂ ਹੁੰਦਾ, ਮੰਨ ਕੇ ਚਲੋ ਜਿੰਮ ਲਾਉਂਦੇ ਲਾਉਂਦੇ ਆਪਾਂ ਕਈ ਵਾਰ ਇਹੋ ਜਿਹੇ ਬੰਦਿਆਂ ਕੋਲੇ ਫਸ ਜਾਂਦੇ ਆ, ਆਪਾਂ ਨੂੰ ਪ੍ਰੋਟੀਨ ਲਾ ਲਓ ਜਾਂ ਆਪਾਂ ਨੂੰ ਸਟੀਰੋਇਡ ਦੀ ਜਾਣਕਾਰੀ ਨਹੀਂ ਹੁੰਦੀ। ਨਵੇਂ ਮੁੰਡਿਆਂ ਦੇ ਇਹ ਚੀਜ਼ਾਂ ਦਾ ਹੁੰਦਾ ਸਿਰ ਤੇ ਵੀ ਸਾਡੇ ਘੱਟ ਟਾਈਮ ਦੇ ਵਿੱਚ ਸਰੀਰ ਤਕੜਾ ਬਣ ਜੇ ਹਨਾ। ਉਹਦੇ ਬਾਰੇ ਬਾਈ ਤੁਸੀਂ ਕੀ ਕਹਿਣਾ ਚਾਹੋਗੇ?
ਬਈ ਅੱਜ ਕੱਲ੍ਹ ਨਾ ਜਿਵੇਂ ਫਿਟਨੈਸ ਦਾ ਟ੍ਰੈਂਡ ਕਰੋਨਾ ਤੋਂ ਬਾਅਦ ਤੁਸੀਂ ਦੇਖਿਆ ਬਹੁਤ ਜ਼ਿਆਦਾ ਵਧਿਆ ਹਨਾ।
ਠੀਕ ਹੈ ਜੀ।
ਜਨਤਾ ਨੂੰ ਅੱਜ ਕੱਲ੍ਹ ਫਿਟਨੈਸ ਬਣੀ ਹਰ ਬੰਦਾ ਹੋਇਆ ਹੋਇਆ ਤੇ ਹਰੇਕ ਨੂੰ ਐਂ ਲੱਗਦਾ ਵੀ ਮੈਂ ਕੁਝ ਦਿਨਾਂ ਦੇ ਵਿੱਚ ਜਾ ਕੇ ਹੀ ਬੋਡੀ ਤਕੜੀ ਬਣਾ ਲਿਆ, ਠੀਕ ਹੈ। ਮਗਰ ਲੋ
ਇਹਦੇ ਸੰਬੰਧ 'ਚ ਵੀਰੇ ਮੈਂ ਤੁਹਾਡੀ ਗੱਲ ਕੱਟਦਾ, ਇਹਦੇ ਸੰਬੰਧ 'ਚ ਕੋਈ ਕਾਨੂੰਨਨ ਕਾਰਵਾਈ ਨਹੀਂ ਹੋ ਸਕਦੀ ਕਿਸੇ ਤੇ ਵੀ ਆਪਾਂ ਜੇ ਫੇਕ ਵੇਚਦੇ ਹਾਂ, ਜਾਂ ਤੁਸੀਂ ਮੰਨ ਕੇ ਚੱਲੋ ਕਿਸੇ ਨੂੰ ਵੀ ਕਹਿਣੇ ਹੋ ਆਪਾਂ ਹਨਾ, ਉਹਦੇ ਦੋ ਕਾਰਨ ਹੋ ਸਕਦੇ, ਜਾਂ ਤਾਂ ਉਹ ਬੰਦੇ ਦਾ ਕੰਮ ਜ਼ਿਆਦਾ ਚੱਲਦਾ ਹੋਵੇ ਵੀ ਆਪਾਂ ਕਹਿ ਦਿੰਦੇ ਯਾਰ ਵੀ ਉਹਦੀ ਦੁਕਾਨ ਜ਼ਿਆਦਾ ਚੱਲਦੀ ਹੈ, ਮੇਰੀ ਘੱਟ ਚੱਲਦੀ ਹੈ, ਸਾਫ਼ ਜੀ ਗੱਲ ਆ ਹਨਾ। ਜਾਂ ਦੂਜਾ ਕਾਰਨ ਇਹ ਆ ਵੀ ਉਹਨਾਂ ਨੂੰ ਲਾਲਸਾ ਹੀ ਇੰਨੀ ਵੱਧ ਗਈ ਪੈਸਿਆਂ ਦੀ ਵੀ ਅਗਲੇ ਦੀ ਸਿਹਤ ਦਾ ਕੋਈ ਚੱਕਰ ਨਹੀਂ, ਵੀ ਸਾਡਾ ਕੰਮ ਚੱਲਣਾ ਚਾਹੀਦਾ।
ਮੈਂ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਦਿੰਦਾ। ਦੇਖੋ, ਕੰਮ ਘੱਟ ਵਧਣ ਦਾ ਨਹੀਂ ਹੈ। ਦੇਖੋ, ਜੋ ਉਹ ਪ੍ਰੋਡਕਟ ਵੇਚ ਰਹੇ ਨੇ ਜਾਲੀ ਪ੍ਰੋਡਕਟ, ਉਹਨਾਂ ਤੇ ਅਸੀਂ ਕੰਮ ਨਹੀਂ ਕਰਦੇ।
ਠੀਕ ਹੈ ਜੀ,
ਅਸੀਂ ਉਹਨਾਂ ਵਾਸਤੇ ਅਵੇਅਰਨੈਸ ਵੀਡੀਓ ਬਣਾਉਂਦੇ ਹਾਂ ਆਪਣੇ ਪੇਜ ਤੇ ਲੋਕਾਂ ਨੂੰ ਅਵੇਅਰ ਕਰਨ ਲਈ, ਹਨਾ।
ਠੀਕ ਹੈ
ਜੇ ਕੰਮ ਘੱਟ ਵੱਧ ਦੀ ਗੱਲ ਹੁੰਦੀ ਤਾਂ ਜਿਹੜੇ ਪ੍ਰੋਡਕਟ ਉਹ ਦੋ ਦੋ ਸੌ ਜਾਂ ਜਿੰਨੇ ਵੀ ਸਸਤੇ ਜਾਲੀ ਪ੍ਰੋਡਕਟ ਸਸਤੇ ਰੇਟਾਂ 'ਚ ਹੀ ਬਣ ਜਾਂਦੇ ਹਨ, ਉਹਨਾਂ 'ਚ ਹੁੰਦਾ ਕੁਛ ਨਹੀਂ, ਇਕੱਲੀ ਕਾਰਬਸ ਵਗੈਰਾ ਪਾਈਆਂ ਹੁੰਦੀਆਂ ਤੇ ਮੈਡੀਸਿਨਾਂ ਪਾਈਆਂ ਹੁੰਦੀਆਂ, ਹਨਾ।
ਠੀਕ ਹੈ ਜੀ।
ਤੇ ਤੁਸੀਂ ਆਪ ਸੋਚੋ ਵੀ ਜਿਹੜੇ ਪ੍ਰੋਡਕਟ ਦਾ ਦੇਖੋ, ਜਿੰਨੇ ਵੀ ਰਾ ਪ੍ਰੋਟੀਨ ਆਉਂਦੇ ਆ ਨਾ, ਸਾਰੇ ਬਾਹਰੋਂ ਹੀ ਆਉਂਦੇ ਆ ਪ੍ਰੋਟੀਨ ਵਗੈਰਾ। ਜਿਹੜੇ ਪ੍ਰੋਡਕਟਾਂ ਦਾ ਰੇਟ ਹੀ ਸਤਾਰਾਂ ਅਠਾਰਾਂ ਸੌ ਰੁਪਏ ਕਿਲੋ ਹੈ, ਉਹ ਤੁਹਾਨੂੰ ਹਜ਼ਾਰ ਬਾਰਾਂ ਸੌ 'ਚ ਕਿੱਥੋਂ ਮਿਲ ਜੂਗਾ, ਹਨਾ?
ਸਹੀ ਹੈ।
ਚੀਜ਼ ਨੂੰ ਮੈਂ ਮੇਰਾ ਮਕਸਦ ਇਹ ਹੁੰਦਾ ਵੀ ਚੀਜ਼ ਨੂੰ ਸਮਝ ਕੇ ਖਾਓ, ਚਾਹੇ ਕਿਤੋਂ ਵੀ ਲਓ। ਅਸੀਂ ਕਦੇ ਨਹੀਂ ਕਿਹਾ ਵੀ ਸਾਡੇ ਤੋਂ ਆ ਕੇ ਲਓ, ਹਨਾ? ਮਗਰ ਜੇ ਗੱਲ ਕਰੀਏ ਉਹਨਾਂ ਦੇ ਪ੍ਰੋਡਕਟਾਂ ਦੀ, ਉਹ ਪ੍ਰੋਡਕਟ ਅਸੀਂ ਵੀ ਵੇਚ ਸਕਦੇ ਹਾਂ, ਸਾਨੂੰ ਵੀ ਉਹ ਬਹੁਤ ਸਸਤੇ ਰੇਟਾਂ 'ਚ ਮਿਲਦੇ ਹਨ, ਮਗਰ ਅਸੀਂ ਉਹ ਕੰਮ ਨਹੀਂ ਕਰਦੇ। ਅਸੀਂ ਫੇਕ ਪ੍ਰੋਡਕਟ ਵਾਲਾ ਕੰਮ ਕਦੇ ਨਹੀਂ ਕਰਦੇ, ਨਾ ਕਿਸੇ ਸਿਹਤ ਨਾਲ ਖਿਲਵਾੜ ਕਰੀਏ। ਬਾਕੀ ਰਹਿ ਗਈ ਦੂਜੀ ਗੱਲ, ਜਿਹੜਾ ਤੁਸੀਂ ਦੂਜਾ ਪੁਆਇੰਟ ਬੋਲਿਆ ਵੀ ਦੇਖੋ, ਉਹਨਾਂ ਨੂੰ ਮਤਲਬ ਕਿ ਇੱਕ ਕਹਿੰਦੇ ਆ ਨਾ ਵੀ ਖੂਨ ਮੂੰਹ ਨੂੰ ਲੱਗ ਜਾਂਦਾ ਜਿਹੜੇ ਬੰਦੇ ਨੂੰ, ਉਹਨਾਂ ਦੀ ਉਸ ਕਮਾਈ ਦਾ ਖੂਨ ਮੂੰਹ ਲੱਗਿਆ ਹੋਇਆ। ਉਹ ਜੈਨੂਅਨ ਪ੍ਰੋਡਕਟ ਵੇਚ ਹੀ ਨਹੀਂ ਸਕਦੇ ਬੰਦੇ, ਹਨਾ? ਉਹਨਾਂ ਨੇ ਉਹ ਪ੍ਰੋਡਕਟ ਲੋਕ ਕੁਛ ਵੇਚ ਰਹੇ ਨੇ ਜਿਹੜੇ ਆਪਦੇ ਮਾਰਕੀਟ ਲਗਵਾ ਕੇ ਘਰਾਂ 'ਚ ਹੀ ਤਿਆਰ ਪ੍ਰੋਡਕਟ ਹੁੰਦੇ ਆ। ਉਹਨਾਂ ਦੇ ਉਹਨਾਂ ਪਿੱਛੇ ਕੋਈ ਪ੍ਰੋਪਰ ਕੰਪਨੀਆਂ ਨਹੀਂ ਹੈ, ਕੋਈ ਲਾਇਸੈਂਸ ਨਹੀਂ ਉਹਨਾਂ ਕੋਲ ਪ੍ਰੋਪਰ, ਨਾ ਕੋਈ ਵੈਬਸਾਈਟਾਂ ਨੇ, ਨਾ ਕੋਈ ਉਹਨਾਂ ਦੇ ਆਫਿਸ ਹੈ।
ਜਿਵੇਂ ਵੀਰੇ ਆਪਣੀ ਇੱਥੇ ਤੁਹਾਡੇ ਕੋਲ ਆ ਕੇ ਕੋਈ ਬੰਦਾ ਤੁਹਾਨੂੰ ਕੱਲ੍ਹ ਨੂੰ ਚੈਲੰਜ ਕਰਦਾ ਵੀ ਤੁਹਾਡੀ ਹਰੇਕ ਚੀਜ਼ ਓਰੀਜਨਲ ਆ, ਤੁਸੀਂ ਉਹ ਚੀਜ਼ ਦੀ ਦਾਅਵੇਦਾਰ ਹੋ, ਤੁਸੀਂ ਵੀ ਗਾਰੰਟੀ ਹੈ ਆਪਣੇ ਕੋਲੇ?
ਦੇਖੋ, ਹਰ ਡੱਬਾ ਅਸੀਂ ਵੀ ਖੋਲ੍ਹ ਕੇ ਨਹੀਂ ਦੇਖ ਸਕਦੇ।
ਠੀਕ ਹੈ।
ਸਾਡੇ ਕੋਲ ਕੀ ਹੁੰਦਾ, ਜੈਨੂਅਨਟੀ ਨੂੰ ਪ੍ਰੂਵ ਕਰਨ ਲਈ ਇੱਕ ਬਿੱਲ, ਠੀਕ ਹੈ? ਹਰ ਚੀਜ਼ ਦਾ ਜਿੱਥੋਂ ਵੀ ਆਪਾਂ ਬਿੱਲ ਲੈਣਾ ਨਾ, ਉਸ ਚੀਜ਼ ਦੀ ਸ਼ੋਰਟੀ ਪ੍ਰੂਵ ਕਰਦਾ ਵੀ ਹਾਂ, ਇਹ ਚੀਜ਼ ਟੈਕਸ ਪੇਡ ਹੈ, ਜੈਨੂਅਨ ਹੈ, ਹਨਾ?
ਠੀਕ ਹੈ।
ਕੁਝ ਚੀਜ਼ਾਂ ਗ੍ਰੇ 'ਚ ਵੀ ਆਉਂਦੀਆਂ ਜੋ ਦੇਖਣ ਨੂੰ ਸੇਮ ਹੁੰਦੀਆਂ, ਮਗਰ ਉਹਦਾ ਕੋਈ ਮਾਈ ਬਾਪ ਨਹੀਂ ਹੁੰਦਾ, ਕੋਈ ਉਹਦਾ ਅਫੀਸ਼ੀਅਲ ਇੰਪੋਰਟਰ ਨਹੀਂ ਹੁੰਦਾ। ਲੋਕ ਉਹ ਚੀਜ਼ਾਂ ਵੀ ਵੇਚ ਰਹੇ ਨੇ। ਬਾਕੀ ਜਿਹੜੀਆਂ ਅੱਜ ਕੱਲ੍ਹ ਕਾਪੀਆਂ ਵੀ ਬਹੁਤ ਚੱਲ ਰਹੀਆਂ ਨੇ, ਹਨਾ? ਲੋਕ ਜਦੋਂ ਸਸਤੇ ਮਗਰ ਭੱਜਦੇ ਆ ਨਾ, ਉਦੋਂ ਮਾਰ ਖਾਂਦੇ, ਜੋ ਚੀਜ਼ ਨੂੰ ਸਮਝ ਕੇ ਨਹੀਂ ਖਾਂਦੇ।
ਠੀਕ। ਇੱਕ ਵੀਰੇ ਸਟੀਰੋਇਡ ਬਾਰੇ ਜਿਵੇਂ ਹਨਾ ਹੁਣ ਨਵੇਂ ਮੁੰਡੇ ਨੂੰ ਹੁੰਦਾ ਹੈਗਾ ਹੈਗਾ ਖਰ ਪੁਰਾਣੇ ਨੂੰ ਵੀ ਹੈਗਾ ਵੀ ਸਾਡੀ ਬਾਡੀ ਘੱਟ ਟਾਈਮ ਦੇ ਵਿੱਚ ਹੋਵੇ ਹਨਾ, ਉਹਦੇ ਕੀ ਨੁਕਸਾਨ ਆ, ਕੀ ਫਾਇਦੇ ਆ, ਤੁਸੀਂ ਇਹ ਗੱਲ ਬਾਰੇ ਖੁੱਲ੍ਹ ਕੇ ਦੱਸਿਓ ਕਿਉਂਕਿ ਸਾਰਿਆਂ ਨੂੰ ਜਾਣਕਾਰੀ ਇਹਦੀ ਜ਼ਰੂਰੀ ਆ।
ਦੇਖੋ ਵੀਰੇ, ਮੈਂ ਤੁਹਾਨੂੰ ਸਟੀਰੋਇਡ ਵਾਲੇ ਪਹਿਲਾਂ ਦੱਸ ਦੇਣਾ ਜਨਤਾ ਨੂੰ। ਸਟੀਰੋਇਡ ਇੱਕ ਸ਼ੋਰਟਕੱਟ ਹੈ, ਹਰ ਬੰਦਾ ਉਹਨੂੰ ਅਪਣਾਉਣਾ ਚਾਹੁੰਦਾ, ਹਨਾ?
ਠੀਕ ਹੈ।
ਜਿਹਨੂੰ ਐਂ ਲੱਗਦਾ ਨਾ ਵੀ ਯਾਰ ਹੁਣ ਸਪਲੀਮੈਂਟ ਵੀ ਖਾ ਕੇ ਦੇਖ ਲਏ, ਬਹੁਤ ਕੁਝ ਖਾ ਕੇ ਦੇਖ ਲਿਆ, ਬੋਡੀ ਨਹੀਂ ਬਣ ਰਹੀ, ਤਾਂ ਹੁਣ ਲਾਸਟ ਹਥਿਆਰ ਹਥਿਆਰ ਸਟੀਰੋਇਡ ਹੀ ਹੈ। ਤੇ ਕੁਝ ਦੁਕਾਨਦਾਰ ਨਾ ਮਤਲਬ ਕਿ ਉਹਨਾਂ ਨੂੰ ਆਪਣੀ ਸਟੱਡੀ ਕਿਸੇ ਕੋਲ ਵੀ ਨਹੀਂ ਉਹਨਾਂ ਕੋਲ, ਮਗਰ ਉਹ ਆਪਣੀ ਕਮਾਈ ਦੇ ਲਈ ਉਹਨਾਂ ਨੂੰ ਸਾਲਟ ਦੇ ਦਿੰਦੇ ਆ ਮਿਕਸ ਵਾਲੀ ਵਾਈਲਾਂ ਵੀ ਆਹ ਲਗਾ ਲਾ, ਤੇਰੀ ਬੋਡੀ ਬਣ ਜੂ। ਦੇਖੋ, ਸਟੀਰੋਇਡ ਦਾ ਤੁਸੀਂ ਕੋਈ ਵੀ ਸਾਲਟ ਬੋਡੀ 'ਚ ਇੰਜੈਕਟ ਕਰ ਲਓ, ਉਹਨੇ ਆਪਣਾ ਅਸਰ ਤਾਂ ਦਿਖਾਣਾ ਹੀ ਹੈ। ਮਗਰ ਸਹੀ ਨੌਲੇਜ ਪ੍ਰੋਪਰ ਤੁਹਾਨੂੰ ਮਤਲਬ ਕਿ ਉਹਦੇ ਸਾਈਡ ਇਫੈਕਟ ਤੋਂ ਕਿਵੇਂ ਬਚਣਾ, ਕੀ ਪ੍ਰੀਕਾਸ਼ਨਸ ਯੂਜ਼ ਕਰਨੇ, ਉਹ ਇੱਕ ਚੰਗਾ ਟ੍ਰੇਨਰ ਤੁਹਾਨੂੰ ਉਸ ਬਾਰੇ ਦੱਸ ਸਕਦਾ ਹੈ, ਹਨਾ? ਮਗਰ ਮੈਂ ਤੁਹਾਨੂੰ ਇਹੀ ਕਹਿਣਾ ਵੀ ਸਟੀਰੋਇਡ ਯੂਜ਼ ਨਹੀਂ ਕਰਨਾ ਚਾਹੀਦਾ ਕਿਸੇ ਬੰਦੇ ਨੂੰ, ਠੀਕ ਹੈ? ਜੇ ਤੁਸੀਂ ਕੰਪੀਟੀਸ਼ਨ ਨਹੀਂ ਖੇਡ ਰਹੇ ਤਾਂ ਐਵੇਂ ਬੋਡੀ ਬਣਾਉਣ ਲਈ ਆਪਣੀ ਸਟੀਰੋਇਡ ਯੂਜ਼ ਨਾ ਕਰੋ। ਸਟੀਰੋਇਡ ਦੇ ਪਚਾਨਵੇਂ ਪਰਸੈਂਟ ਨੁਕਸਾਨ ਨੇ, ਪੰਜ ਪਰਸੈਂਟ ਹੀ ਫਾਇਦੇ ਆ। ਮਗਰ ਸਟੀਰੋਇਡ ਦੇ ਜਦੋਂ ਨੁਕਸਾਨ ਬੋਡੀ 'ਚ ਪੈਂਦੇ ਆ ਨਾ, ਤਾਂ ਇਹਨਾਂ ਦੁਕਾਨਦਾਰ ਜਿਹੜੇ ਆਪਣੀ ਕਮਾਈ ਲਈ ਤੁਹਾਨੂੰ ਆਪਣਾ ਸਟੀਰੋਇਡ ਚੇਪ ਰਹੇ ਨੇ, ਇਹ ਜਿਹਨਾਂ ਨੂੰ ਖੁਦ ਨੂੰ ਨਹੀਂ ਨੌਲੇਜ ਵੀ ਕਿਹੜੇ ਕਿਹੜੇ ਕੰਬੀਨੇਸ਼ਨ ਸਟੀਰੋਇਡ ਦੇ ਬਣਾਉਣੇ ਚਾਹੀਦੇ, ਕਿੰਨੀ ਕਿੰਨੀ ਮਾਤਰਾ 'ਚ ਤੁਹਾਨੂੰ ਸਟੀਰੋਇਡ ਲੈਣਾ ਚਾਹੀਦਾ, ਵੀਕਲੀ ਜਾਂ ਹਫ਼ਤੇ 'ਚ ਇੱਕ ਵਾਰੀ ਲੈਣਾ ਚਾਹੀਦਾ ਜਾਂ ਹਫ਼ਤੇ 'ਚ ਦੋ ਵਾਰੀ, ਜਿਹੜੇ ਸਾਲਟ ਲੱਗਦੇ ਆ ਨਾ, ਇਹਨਾਂ ਨੂੰ ਖੁਦ ਨੂੰ ਉਸ ਚੀਜ਼ ਦੀ ਨੌਲੇਜ ਨਹੀਂ ਹੈਗੀ। ਮਗਰ ਜਦੋਂ ਇਹਨਾਂ ਨੂੰ ਤੁਹਾਡੇ ਬੋਡੀ 'ਚ ਸਾਈਡ ਇਫੈਕਟ ਪੈਂਦੇ ਆ ਨਾ, ਤਾਂ ਇਹ ਬੰਦੇ ਤੁਹਾਡਾ ਹੱਥ ਨਹੀਂ ਫੜਦੇ ਮੁੜ ਕੇ, ਨਾ ਤੁਹਾਨੂੰ ਟਰੀਟ ਕਰ ਪਾਉਂਦੇ। ਅਤੇ ਲੋਕਾਂ ਨੂੰ ਪੀਸੀਟੀ ਤੱਕ ਦੀ ਵੀ ਨੌਲੇਜ ਨਹੀਂ ਹੈਗੀ। ਲੋਕ ਪੀਸੀਟੀ, ਸਾਡੇ ਕੋਲ ਬਹੁਤ ਲੋਕ ਆਉਂਦੇ ਆ ਜਿਹੜੇ ਪੀਸੀਟੀ ਲਈ ਪੁੱਛਦੇ ਆ, ਜਦੋਂ ਅਸੀਂ ਉਹ ਕਹਿੰਦੇ ਵੀ ਸਾਨੂੰ ਪੀਸੀਟੀ ਲਈ ਜਿਹੜੇ ਟੈਸਟ ਕਰਵਾਏ ਗਏ, ਉਹ ਆਪਣੇ ਇੰਟਰਨਲ ਔਰਗਨ ਦੇ ਟੈਸਟ ਹੀ ਕਰਵਾਈ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਪੀਸੀਟੀ ਦਾ ਮਤਲਬ ਕੀ ਹੈ। ਐਕਚੁਅਲੀ ਜਿਹੜੀ ਪੀਸੀਟੀ ਹੁੰਦੀ ਹੈ ਨਾ, ਆਪਣੇ ਜਿਹੜੇ ਹਾਰਮੋਨ ਅਨਬੈਲੈਂਸ ਹੋ ਜਾਂਦਾ ਨਾ, ਉਹਨੂੰ ਬੈਲੈਂਸ ਕਰਨ ਲਈ, ਉਹਨੂੰ ਹਾਰਮੋਨਾਈਜ਼ ਕਰਨ ਵਾਸਤੇ ਪੀਸੀਟੀ ਕੀਤੀ ਜਾਂਦੀ ਹੈ, ਨਾ ਕਿ ਜਿਹੜੇ ਇੰਟਰਨਲ ਔਰਗਨ ਜਿਹੜੇ ਹੈਗੇ ਆ ਉਹਨਾਂ ਦੇ ਟੈਸਟ ਕਰਾ ਕੇ ਤੁਸੀਂ ਪੀਸੀਟੀਆਂ ਕਰਵਾਈ ਜਾਂਦੇ ਹੋ,
ਇੱਕ ਵੀਰੇ ਜੇ ਮੰਨ ਕੇ ਚਲੋ ਕੋਈ ਮੁੰਡਾ ਘਰੋਂ ਵਿਚਾਰਾ ਆਪਦਾ ਕੰਮ ਕਾਰ ਵੀ ਕਰਦਾ, ਘਰੋਂ ਠੀਕ ਆ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਹਨਾ, ਸ਼ੌਂਕ ਉਹਦਾ ਵੀ ਮੈਂ ਬਾਡੀ ਬਣਾਉਣੀ, ਇੱਕ ਚੰਗਾ ਸਰੀਰ ਬਣਾਉਣਾ ਹਨਾ, ਤੇ ਉਹਦੇ ਲਈ ਉਹਨੂੰ ਡਾਈਟ ਵਿਚਾਰਾ ਉਹ ਵੀ ਇਹ ਕਿਸ ਤਰ੍ਹਾਂ ਦੀ ਡਾਈਟ ਹੋ ਸਕਦੀ ਹੈ ਜਿਹਦੇ ਨਾਲ ਉਹਦੇ ਪ੍ਰੋਟੀਨ ਵਗੈਰਾ ਵੀ ਪੂਰਾ ਹੋਵੇ ਤੇ ਉਹਦੀ ਸਿਹਤ ਵੀ ਬਣ ਜੇ ਹਨਾ, ਜਾਂ ਉਹਦੇ ਵਾਸਤੇ ਕੋਈ ਇਹ ਜਿਹਾ ਪ੍ਰੋਟੀਨ ਹੋਵੇ ਵੀ ਹਾਂ ਜਿੰਨੀ ਕੁ ਉਹਦੀ ਗੁੰਜਾਇਸ਼ ਹੋਵੇ ਉਹ ਬੰਦਾ ਚੀਜ਼ ਲੈ ਸਕੇ ਤੇ ਉਹਨੂੰ ਕੋਈ ਨੁਕਸਾਨ ਵੀ ਨਾ ਹੋਵੇ।
ਦੇਖੋ ਨਾ, ਅੱਜ ਕੱਲ੍ਹ ਮੈਂ ਦੇਖਿਆ ਨਾ ਅਠਾਰਾਂ ਤੋਂ ਵੀਹ ਬਾਈ ਸਾਲ ਦੇ ਏਜ ਦੇ ਜਿਹੜੇ ਬੱਚੇ ਆ ਨਾ, ਉਹ ਇੱਕ ਤਾਂ ਤੁਹਾਨੂੰ ਜਿਵੇਂ ਪਤਾ ਵੀ ਆਪਾਂ ਨੂੰ ਫਾਸਟ ਗੇਨ ਦੇ ਵਿੱਚ ਭੱਜੇ ਹੋਏ ਆ ਵੀ ਜਲਦੀ ਬੋਡੀ ਬਣਾਉਣ ਦੇ ਚੱਕਰ 'ਚ ਹਨਾ, ਤੇ ਉਹ ਕੀ ਇੱਕ ਤਾਂ ਸਸਤੇ ਪ੍ਰੋਡਕਟਾਂ ਦੇ ਮਗਰ ਲੱਗ ਕੇ ਕੋਂਬੋ ਆਫਰ ਜਾਂ ਅੱਜ ਕੱਲ੍ਹ ਦੁਕਾਨਦਾਰ ਚਲਾ ਦਿੰਦੇ ਆ ਜਿਹੜੇ ਸਸਤੇ ਬਜਟਾਂ ਦੇ ਵਿੱਚ, ਉਹ ਜਾਲੀ ਪ੍ਰੋਡਕਟ ਹੀ ਹੁੰਦੇ ਆ। ਇੱਕ ਤਾਂ ਉਹ ਖਰੀਦ ਕੇ ਆਪਣੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੇ ਆ। ਜਾਲੀ ਪ੍ਰੋਡਕਟ ਕੀ ਕਰਦੇ ਨੇ, ਤੁਹਾਡਾ ਇੱਕ ਵਾਰੀ ਤਾਂ weight gain ਕਰ ਦੇਣਗੇ, ਛੱਡਣ ਤੋਂ ਬਾਅਦ ਉੱਥੇ ਫਿਰ ਆ ਜਾਓਗੇ। ਉਹਨਾਂ ਵਿੱਚ ਮੈਡੀਸਿਨਾਂ ਪਾਈਆਂ ਹੁੰਦੀਆਂ, ਉਹ ਤੁਹਾਡੀ ਭੁੱਖ ਨੂੰ ਵਧਾ ਦਿੰਦੇ ਆ। ਹਾਲਾਂਕਿ ਜਿਹੜੇ ਆਹ ਸਪਲੀਮੈਂਟ ਹੁੰਦੇ ਆ ਨਾ, ਇਹਨਾਂ ਨੂੰ ਡਾਈਟ ਸਪਲੀਮੈਂਟ ਕਿਹਾ ਇਸੇ ਕਰਕੇ ਕਿਹਾ ਜਾਂਦਾ। ਜੇ ਤੁਸੀਂ ਇਹਨੂੰ ਖਾ ਲਓਗੇ ਨਾ, ਤੁਹਾਡੀ ਇੱਕ ਤਰ੍ਹਾਂ ਦੀ ਡਾਈਟ ਪੂਰੀ ਕਰ ਦੇਣਗੇ ਇਹ, ਤੁਹਾਨੂੰ ਭੁੱਖ ਲੱਗਣ ਦਾ ਤਾਂ ਸਵਾਲ ਹੀ ਨਹੀਂ ਦੋ ਤਿੰਨ ਘੰਟੇ ਹਨਾ। ਉਹ ਜਿਹੜੇ ਜਾਲੀ ਪ੍ਰੋਡਕਟ ਹੁੰਦੇ ਆ, ਉਹ ਤੁਹਾਡੀ ਭੁੱਖ ਨੂੰ ਵਧਾ ਦਿੰਦੇ ਆ ਹਨਾ। ਤੁਸੀਂ ਦੋ ਰੋਟੀਆਂ ਤੋਂ ਦਸ ਦਸ ਰੋਟੀਆਂ ਤੇ ਆਏ ਹੋ, ਜਦੋਂ ਛੱਡੋਗੇ ਵਾਪਸ ਫਿਰ ਤੁਸੀਂ ਉੱਥੇ ਹੀ ਆ ਜਾਣਾ, ਤੁਹਾਡੀ ਉਹ ਸਾਰੀ ਹਵਾ ਹੀ ਨਿਕਲ ਜਾਣੀ ਜਿੰਨੀ ਵੀ ਉਹਨੇ ਗੇਨ ਕਰਨੀ ਹੈ। ਤੁਹਾਡਾ ਦਸ ਦਸ ਪੰਦਰਾਂ ਪੰਦਰਾਂ ਕਿਲੋ ਜਿਹੜਾ weight gain ਕਰਦੇ ਆ, ਉਹ ਛੱਡਣ ਤੋਂ ਬਾਅਦ ਵਾਪਸ ਉੱਥੇ ਹੀ ਆ ਜਾਓਗੇ। ਉਹ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਵੀਰੇ। ਡਾਈਟ ਦਾ ਬਹੁਤ ਜ਼ਿਆਦਾ ਵੱਡਾ ਰੋਲ ਹੈ। ਤੁਸੀਂ ਇਹ ਨਾ ਸੋਚੋ ਕਿ ਇਕੱਲਾ ਸਪਲੀਮੈਂਟ ਖਾ ਕੇ ਤੁਸੀਂ ਬੋਡੀ ਬਣਾ ਲਓ ਜਾਂ ਇਕੱਲਾ ਸਟੀਰੋਇਡ ਹੀ ਲਾ ਕੇ ਲੋਕ ਉਹਨਾਂ ਤੇ ਹੋ ਜਾਂਦੇ ਆ ਤੇ ਕੋਈ ਡਾਈਟ ਨਹੀਂ ਖਾਂਦੇ। ਤੇ ਡਾਈਟ ਦਾ ਬਹੁਤ ਵੱਡਾ ਰੋਲ ਆ। ਤੁਹਾਨੂੰ ਮੀਲ ਬਣਾਉਣੇ ਆਉਣੇ ਚਾਹੀਦੇ ਹੁੰਦੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ ਵੈਜ ਮੀਲ ਤੋਂ ਪ੍ਰੋਟੀਨ ਮਿਲਦਾ, ਕਿਹੜੇ ਕਿਹੜੇ ਨੋਨ ਵੈਜ ਤੋਂ ਤੇ ਕਿਹੜੇ ਕਾਰਬ ਸੋਰਸ ਹੁੰਦੇ ਆ। ਦੇਖੋ, ਤਿੰਨ ਚੀਜ਼ਾਂ ਦੇ ਨਾਲ ਤੁਹਾਡੇ ਇੱਕ ਮੀਲ ਦੇ ਵਿੱਚ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਹੈ। ਪਹਿਲਾ ਪ੍ਰੋਟੀਨ, ਫਿਰ ਕਾਰਬਸ ਤੇ ਇੱਕ ਫੈਟ। ਤਿੰਨਾਂ ਦਾ ਕੰਬੀਨੇਸ਼ਨ ਨਾਲ ਇੱਕ ਮੀਲ ਬਣਦਾ। ਘੱਟੋ ਘੱਟ ਇਹ ਜਿਹੇ ਮੀਲ ਤੁਸੀਂ ਜੇ ਕੋਈ ਸਪਲੀਮੈਂਟ ਨਹੀਂ ਲੈ ਰਹੇ, ਘੱਟੋ ਘੱਟ ਚਾਰ ਤੋਂ ਪੰਜ ਮੀਲ ਲਓ ਜੇ ਤੁਸੀਂ ਛੇ ਦੇ ਛੇ ਦਿਨ ਐਕਸਰਸਾਈਜ਼ ਲਗਾਉਂਦੇ ਹੋ, ਹੈਵੀ ਸਟਰੈਂਥ ਟ੍ਰੇਨਿੰਗ ਲਗਾਉਂਦੇ ਹੋ ਤਾਂ ਹਨਾ। ਇਹ ਮੀਲ ਦਾ ਤੁਹਾਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ।
ਠੀਕ ਹੈ ਵੀਰੇ। ਤੇ ਬਾਕੀ ਬਾਈ ਜਿਵੇਂ ਹੁਣ ਨਵਾਂ ਯੂਥ ਆ ਨਾ, ਤੁਸੀਂ ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਕਿੱਦਾਂ ਆਪਾਂ ਪ੍ਰੋਟੀਨ ਦੀ ਪਰਖ ਕਰ ਸਕਦੇ ਹਾਂ ਵੀ ਇਹ ਨਕਲੀ ਆ ਜਾਂ ਅਸਲੀ ਆ, ਕਿੱਦਾਂ ਆਪਾਂ ਜਿਹੜੀ ਚੀਜ਼ ਆਪਣੀ ਸਿਹਤ ਨੂੰ ਵਧੀਆ ਰਿਜ਼ਲਟ ਦੇਵੇ ਉਹ ਵਰਤ ਸਕਦੇ ਹਾਂ, ਉਹਦੇ ਵਰਤਣ ਤੋਂ ਪਹਿਲਾਂ ਆਪਾਂ ਉਹਨੂੰ ਕਿਵੇਂ ਚੈੱਕ ਕਰ ਸਕਦੇ ਹਾਂ?
ਦੇਖੋ, ਮੈਂ ਨਵੇਂ ਯੂਥ ਨੂੰ ਤਾਂ ਇਹੀ ਕਹੂੰਗਾ, ਦੇਖੋ ਕਿ ਇੱਕ ਤਾਂ ਫਾਸਟ ਚੀਜ਼ਾਂ ਦੇ ਮਗਰ ਨਾ ਭੱਜੋ ਵੀ ਫਾਸਟ ਜਲਦੀ ਮੈਂ ਰਿਜ਼ਲਟ ਲੈਣਾ ਚੀਜ਼ਾਂ ਤੋਂ। ਬੋਡੀ ਬਣਾਉਣੀ ਆ, ਮਸਲਾਂ ਦੀ ਗੇਮ ਹੁੰਦੀ ਹੈ, ਮਸਲ ਬਿਲਡ ਕਰਨ ਤੇ ਟਾਈਮ ਲੱਗਦਾ। ਫੈਟ ਤਾਂ ਕਿਲੋਆਂ 'ਚ ਗੇਨ ਹੋ ਜਾਂਦੀ ਹੈ, ਚਾਹੇ ਤੁਸੀਂ ਕੋਈ ਵੀ ਗੇਨਰ ਖਾ ਲਓ ਹਨਾ। ਤੇ ਤੁਹਾਨੂੰ ਇੱਕ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਮਸਲਾਂ ਬਾਰੇ ਸਮਝ ਹੋਣੀ ਚਾਹੀਦੀ ਹੈ, ਤੁਹਾਨੂੰ ਐਕਸਰਸਾਈਜ਼ ਪ੍ਰੋਪਰ ਲਗਾਉਣੀ ਆਉਣੀ ਚਾਹੀਦੀ ਹੈ, ਇਸ ਚੀਜ਼ 'ਤੇ ਟਾਈਮ ਲੱਗਦਾ। ਤੇ ਤੁਹਾਨੂੰ ਮੀਲਾਂ ਬਾਰੇ ਸਮਝ ਹੋਣੀ ਚਾਹੀਦੀ ਹੈ ਵੀ ਕਿੰਨੇ ਕਿੰਨੇ ਘੰਟੇ ਬਾਅਦ ਤੁਹਾਨੂੰ ਮੀਲ ਚਾਹੀਦਾ। ਇੱਕ ਇੱਕ ਪ੍ਰੋਪਰ ਮੀਲ ਦੇ ਵਿੱਚ ਕਿੰਨੇ ਗ੍ਰਾਮ ਪ੍ਰੋਟੀਨ ਹੋਣਾ ਚਾਹੀਦਾ, ਕਿੰਨੇ ਗ੍ਰਾਮ ਕਾਰਬਸ ਚਾਹੀਦੇ ਤੇ ਕਿੰਨੇ ਗ੍ਰਾਮ ਫੈਟ ਚਾਹੀਦੀ ਹੈ ਹਨਾ। ਇਹਨਾਂ ਤਿੰਨ ਚੀਜ਼ਾਂ ਦਾ ਇੱਕ ਮੀਲ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਤੇ ਇਹ ਜਿਹੇ ਮੀਲ ਤੁਹਾਨੂੰ ਘੱਟੋ ਘੱਟ ਚਾਰ ਤੋਂ ਪੰਜ ਮੀਲ ਡੇਲੀ ਦੇ ਚਾਹੀਦੇ ਹੀ ਚਾਹੀਦੇ ਆ ਜੇ ਤੁਸੀਂ ਮਸਲ ਬਿਲਡ ਕਰਨੇ ਆ ਤਾਂ।
ਇਸਤੇਮਾਲ ਹੋ ਜਾਂਦਾ ਉਹਨੂੰ ਪਤਾ। ਇੱਕ ਬਾਈ ਮੇਰਾ ਸਵਾਲ ਇਹ ਸੀਗਾ ਤੁਹਾਨੂੰ ਵੀ ਜਿਵੇਂ ਹੁਣ ਆਪਾਂ ਤੁਸੀਂ ਕਹਿ ਰਹੇ ਹੋ ਵੀ ਆਹ ਆਹ ਬੰਦੇ ਚਲੋ ਹੁੰਦੇ ਆ, ਤੁਹਾਨੂੰ ਵੱਧ ਪਤਾ, ਤੁਹਾਡਾ ਕੰਮ ਆ ਹਨਾ, ਕਿਉਂਕਿ ਜਿਹੜੇ ਬੰਦੇ ਜਿਹੇ ਜਿਹਾ ਕੰਮ ਆ ਉਹਨੂੰ ਉਹ ਚੀਜ਼ ਬਾਰੇ ਨੌਲੇਜ ਹੁੰਦੀ ਆ, ਫਿਰ ਉਹਨਾਂ ਦੇ ਕਾਰਵਾਈ ਕਿਉਂ ਨਹੀਂ ਹੁੰਦੀ ਬਾਈ?
ਬਿਲਕੁਲ।
ਬਈ ਕਾਰਵਾਈ ਤਾਂ ਹੈ ਨਾ, ਸਾਨੂੰ ਵੀ ਲੋਕ ਕਹਿ ਦਿੰਦੇ ਆ ਵੀ ਤੁਸੀਂ ਕੋਈ ਪ੍ਰੂਫ ਦਿਓ, ਇਹ ਦਿਓ। ਦੇਖੋ, ਬਹੁਤ ਸਾਰੇ ਲੋਕਾਂ ਨੂੰ ਸਾਈਡ ਇਫੈਕਟ ਹੋਇਆ ਹਨਾ। ਹੁਣ ਕਾਰਵਾਈ ਜਿਨ੍ਹਾਂ ਨੂੰ ਸਾਈਡ ਇਫੈਕਟ ਹੋਇਆ ਉਹ ਕਰ ਸਕਦੇ ਆ ਹਨਾ। ਅਸੀਂ ਸਿਰਫ ਸੋਸ਼ਲ ਮੀਡੀਆ ਤੇ ਅਵੇਅਰਨੈਸ ਵੀਡੀਓ ਬਣਾਉਂਦੇ ਆ ਤੇ ਉਹ ਬਣਾਉਂਦੇ ਰਵਾਂਗੇ ਹਨਾ। ਜਦੋਂ ਕੋਈ ਵੇਚਣ ਵਾਲਾ ਨਹੀਂ ਹਟ ਰਿਹਾ, ਫਿਰ ਅਸੀਂ ਅਵੇਅਰਨੈਸ ਵੀਡੀਓ ਬਣਾਉਣੀ ਕਿਉਂ ਹਟੀਏ ਪਿੱਛੇ?
ਜੇ ਤੁਹਾਨੂੰ ਕੱਲ੍ਹ ਨੂੰ ਕਿਸੇ ਨੇ
ਇਹ ਲੋਕਾਂ ਨੂੰ ਅਵੇਅਰ ਹੋਣਗੇ ਤਾਂ ਜ਼ਿਆਦਾ ਬੈਟਰ ਹੈ, ਲੋਕ ਅਵੇਅਰ ਹੋ ਕੇ ਚੀਜ਼ਾਂ ਨੂੰ ਖਾਣਗੇ ਤਾਂ ਜ਼ਿਆਦਾ।
ਜੇ ਤੁਹਾਨੂੰ ਬਈ ਕੱਲ੍ਹ ਨੂੰ ਗੱਲ ਮੂਹਰਲਾ ਬੰਦਾ ਚੈਲੰਜ ਕਰਦੇ ਵੀ ਤੁਸੀਂ ਮੇਰੇ ਬਾਰੇ ਵੀਡੀਓ ਪਾ ਰਹੇ ਹੋ, ਕਿਸੇ ਬਾਰੇ ਵੀ ਪਾ ਰਹੇ ਹੋ, ਮੈਂ ਇੱਕ ਬਾਰੇ ਨਹੀਂ ਕਹਿੰਦਾ, ਕਿਸੇ ਬਾਰੇ ਵੀ ਪਾ ਰਹੇ ਹੋ, ਤੇ ਤੁਹਾਨੂੰ ਅਗਲੇ ਨੇ ਕਹਿ ਤਾ ਵੀ ਸਾਨੂੰ ਆਹ ਪ੍ਰੂਫ ਦਿਓ, ਤੇ ਤੁਸੀਂ ਉੱਥੇ ਲੀਗਲੀ ਕੀ ਪ੍ਰੂਫ ਰੱਖੋਗੇ?
ਹਾਂ, ਨਹੀਂ, ਮੈਂ ਮੈਂ ਇੱਕ ਚੀਜ਼ ਕਹਿਣਾ ਹੁੰਦਾ ਵੀ ਮੈਂ ਆਪਣੀ ਵੀਡੀਓ 'ਚ ਬਹੁਤ ਵਾਰ ਵੀ ਬੋਲਿਆ, ਮੈਂ ਜਿਹੜੇ ਚੀਜ਼ਾਂ ਬਾਰੇ ਬੋਲਿਆ ਵੀ ਇਹ ਪ੍ਰੋਡਕਟ ਫੇਕ ਨੇ ਬੰਦਿਆਂ ਦੇ, ਇਹ ਨਾ ਖਾਓ, ਠੀਕ ਹੈ, ਉਹ ਹਿੱਕ ਠਾਕ ਕੇ ਠੋਕ ਕੇ ਬੋਲਿਆ ਆਪਾਂ ਵੀ ਹੰਡਰਡ ਪਰਸੈਂਟ ਸ਼ੋਰਟੀ ਨਾਲ ਵੀ ਇਹ ਫੇਕ ਹੈ। ਜੇ ਫੇਕ ਨਹੀਂ ਹੈ ਤਾਂ ਸਾਹਮਣੇ ਵਾਲਾ ਬੰਦਾ ਇੱਕ ਵਾਰੀ ਵੀਡੀਓ ਤੋਂ ਮੂਹਰੇ ਆ ਕੇ ਕਹਿ ਦੇਵੇ ਬਈ ਇਹ ਮੇਰੇ ਪ੍ਰੋਡਕਟ ਜੈਨੂਅਨ ਹੈ, ਜਿੱਥੋਂ ਮਰਜ਼ੀ ਚੈੱਕ ਕਰਾ। ਤੁਹਾਨੂੰ ਆਪਣੇ ਸਾਨੂੰ ਸਾਡੇ ਪ੍ਰੋਡਕਟਾਂ ਦਾ ਪਤਾ ਜਾਵੇ ਵੀ ਅਸੀਂ ਜੈਨੂਅਨ ਚੀਜ਼ ਵੇਚ ਰਹੇ ਹਾਂ। ਅਸੀਂ ਇੱਕ ਠੋਕ ਕੇ ਬੋਲਦੇ ਹਾਂ ਵੀ ਸਾਡੇ ਪ੍ਰੋਡਕਟ ਜੈਨੂਅਨ ਹੈ, ਕੋਈ ਫੇਕ ਸਾਬਤ ਕਰਕੇ ਦਿਖਾ ਦੇ। ਐਵੇਂ ਜਿਹੜਾ ਬੰਦਾ ਵੇ ਜਿੰਨਾਂ ਬਾਰੇ ਅਸੀਂ ਬੋਲਿਆ ਵੀ ਇਹ ਪ੍ਰੋਡਕਟ ਫੇ ਫੇਕ ਨੇ, ਉਹ ਬੰਦਾ ਮੂਹਰੇ ਆ ਕੇ ਵੀ ਤਾਂ ਬੋਲ ਸਕਦਾ ਨਾ ਵੀ ਮੇਰੇ ਆਹ ਪ੍ਰੋਡਕਟ ਚੈੱਕ ਕਰਾ ਲਓ, ਜੇ ਫੇਕ ਨਿਕਲੇ ਤਾਂ ਮੈਂ ਦਿੰਦਾ ਨਾ। ਫਿਰ ਬੋਲਦੇ ਕਿਉਂ ਨਹੀਂ? ਇੱਥੋਂ ਵੈਸੇ ਹੀ ਲੋਕਾਂ ਨੂੰ ਸਮਝ ਆਉਣਾ ਚਾਹੀਦਾ ਵੀ ਬਾਕੀ ਉਹ ਪ੍ਰੋਡਕਟ ਫੇਕ ਵੇਚ ਰਿਹਾ, ਹਨਾ। ਤੇ ਬਾਕੀ ਮੈਨੂੰ ਐ ਹੁੰਦਾ ਕਿ ਤੁਸੀਂ ਇੱਕ ਤਾਂ ਅਥੈਂਟਿਕ ਸਟੋਰਾਂ ਤੋਂ ਪ੍ਰੋਡਕਟ ਲਿਆ ਕਰੋ, ਸਸਤੇ ਮਗਰ ਬਿਲਕੁਲ ਵੀ ਨਾ ਭੱਜੋ ਵੀਰੇ, ਠੀਕ ਹੈ। ਸਸਤੇ ਦੇ ਚੱਕਰ 'ਚ ਤੁਸੀਂ ਆਪਣੀ ਸਿਹਤ ਆਪ ਹੀ ਖਰਾਬ ਕਰ ਲਓਗੇ। ਉਹੀ ਦੋ ਰੁਪਏ ਵੱਧ ਲਗਾ ਕੇ ਜੇ ਤੁਸੀਂ ਚੰਗੀ ਚੀਜ਼ ਆਪਣੀ ਬੋਡੀ 'ਚ ਸਿੱਟ ਲਓਗੇ ਤਾਂ ਉਹ ਜ਼ਿਆਦਾ ਵਧੀਆ, ਤੁਹਾਡੀ ਸਿਹਤ ਲਈ ਹਾਨੀਕਾਰਕ ਨਹੀਂ ਹੋਊਗਾ, ਉਹਦਾ ਕੋਈ ਨੁਕਸਾਨ ਨਹੀਂ ਹੋਣਾ ਤੁਹਾਡੀ ਸਿਹਤ ਨੂੰ, ਹਨਾ। ਦੇਖੋ ਸਸਤੇ, ਉਹ ਕਹਿੰਦੇ ਆ ਨਾ ਸਸਤਾ ਰੋਵੇ ਇੱਕ ਵਾਰ ਤੇ ਮਹਿੰਗਾ ਰੋਵੇ, ਤੇ ਮਤਲਬ ਕਿ ਕੋਈ ਫਾਇਦਾ ਨਹੀਂ ਆ ਸਸਤੇ ਮਗਰ ਭੱਜ ਕੇ ਆਪਣੀ ਸਿਹਤ ਖਰਾਬ ਕਰਨ ਵਾਲਾ ਕੰਮ।
ਇਹ ਬਾਈ ਮਨਦੀਪ ਬਠਿੰਡੇ ਤੋਂ ਸੀਗਾ ਬਾਈ ਆਪਣਾ, ਤੇ ਬਾਈ ਦੇ ਕਹਿਣ ਦਾ ਮਤਲਬ ਬਾਈ ਇਹੀ ਆ ਵੀ ਜਿਹੜੇ ਭਰਾ ਸਟੀਰੋਇਡ ਦੇ ਮਗਰ ਪੈਂਦੇ ਆ, ਕੁੱਲ ਮਿਲਾ ਕੇ ਉਹਦੇ ਸਾਈਡ ਇਫੈਕਟ ਬਹੁਤ ਆ, ਵੀ ਉਹ ਨਾ ਹੀ ਵਰਤੋਂ ਕਰੋ। ਜਿਹਨੇ ਕੋਈ ਕੰਪੀਟੀਸ਼ਨ ਲੜਨਾ ਉਹ ਵੀ ਇੱਕ ਚੰਗੇ ਕੋਚ ਦੇ ਥੱਲੇ ਰਹਿ ਕੇ ਹਨਾ, ਟੈਸਟ ਵਗੈਰਾ ਕਰਾ ਕੇ ਆਪਾਂ ਲੈ ਸਕਦੇ ਹਾਂ, ਪਰ ਉਹਦੇ ਸਾਈਡ ਇਫੈਕਟ ਬਹੁਤ ਆ ਵੀਰੇ, ਨਾ ਵਰਤੋ। ਤੇ ਜੇ ਕੋਈ ਸਿਹਤ ਦੇ ਪ੍ਰਤੀ ਆਪਾਂ ਪ੍ਰੋਟੀਨ ਵਗੈਰਾ ਲੈਂਦੇ ਆ ਤਾਂ ਓਰੀਜਨਲ ਚੀਜ਼ ਹੀ ਲਓ ਵੀਰੇ, ਡੁਪਲੀਕੇਟ ਦੇ ਮਗਰ ਨਾ ਭੱਜੋ। ਤੇ ਕੋਈ ਵੀ ਭਰਾ ਵੀਰੇ ਕੋਈ ਫੇਕ ਚੀਜ਼ ਵੇਚਦਾ ਕੰਮ ਕਰਦਾ ਇੱਦਾਂ ਦਾ ਹਨਾ, ਉਹਨਾਂ ਨੂੰ ਬੇਨਤੀ ਆ, ਆਪਾਂ ਕਿਸੇ ਇੱਕ ਨੂੰ ਨਹੀਂ ਕਹਿੰਦੇ ਕਿ ਬਾਈ ਯਾਰ ਜ਼ਮੀਰ ਮਾਰ ਕੇ ਕੰਮ ਨਾ ਕਰੋ ਹਨਾ।
ਬਿਲਕੁਲ।
ਜਿੰਨੇ ਵੀ ਭਰਾ ਤੁਹਾਡੇ ਕੋਲੇ ਆਉਂਦਾ, ਅਗਲਾ ਮਾਣ ਉਮੀਦ ਨਾਲ ਆਉਂਦਾ, ਆਸ ਨਾਲ, ਉਹਨੂੰ ਵਧੀਆ ਚੀਜ਼ ਦੇ, ਉਹਨੂੰ ਰਿਜ਼ਲਟ ਆਵੇ ਬਸ ਕੁੱਲ ਮਿਲਾ ਕੇ।
ਮੈਂ ਤੁਹਾਡੇ ਚੈਨਲ ਲਈ ਇੱਕ ਚੀਜ਼ ਹੋਰ ਲੋਕਾਂ ਨੂੰ ਸਾਰਾ ਦੱਸਣਾ ਚਾਹੁੰਦਾ, ਆਪਣੇ ਭਰਾਵਾਂ ਨੂੰ। ਦੇਖੋ, ਆਪਾਂ ਇੱਕ ਏਮ ਥਾਮਿਆ ਹੋਇਆ ਵੀ ਆਪਾਂ ਲੋਕਾਂ ਨੂੰ ਅਵੇਅਰ ਕਰਨਾ। ਮੈਨੂੰ ਇਕੱਲਾ ਵੇਚਣ ਤੱਕ ਨਹੀਂ ਹੁੰਦਾ, ਵੇਚਣ ਨੂੰ ਅਸੀਂ ਵੀ ਫੇਕ ਉਹ ਪ੍ਰੋਡਕਟ ਲੈ ਕੇ ਸਸਤੇ ਰੇਟਾਂ 'ਚ ਵੇਚ ਸਕਦੇ ਹਾਂ, ਸਾਨੂੰ ਵੀ ਮਿਲਦੇ, ਮਗਰ ਸਾਡਾ ਜ਼ਮੀਰ ਨਹੀਂ ਮੰਨਦਾ ਇਹਨਾਂ ਚੀਜ਼ਾਂ ਨੂੰ। ਮਗਰ ਜਿਹੜੇ ਜਿਹੜੇ ਭਰਾ ਸਟੀਰੋਇਡ ਯੂਜ਼ ਕਰ ਰਹੇ ਨੇ, ਮੈਨੂੰ ਐ ਕਿ ਚੰਗੇ ਕੋਚ ਦੇ ਅੰਦਰ ਟ੍ਰੇਨਿੰਗ ਲੈ ਕੇ ਕਰਨ ਵੀਰੇ, ਠੀਕ ਹੈ। ਬਿਨਾਂ ਨੌਲੇਜ ਤੋਂ ਸਟੀਰੋਇਡ ਯੂਜ਼ ਨਾ ਕਰੋ, ਤਾਂ ਬਿਨਾਂ ਨੌਲੇਜ ਤੋਂ ਕੋਈ ਵੀ ਸਪਲੀਮੈਂਟ ਫੇਕ ਨਾ ਖਾਓ ਸਸਤੇ ਦੇ ਚੱਕਰ ਮਗਰ ਪੈ ਕੇ। ਅਸੀਂ ਅਵੇਅਰਨੈਸ ਵਾਸਤੇ ਵੀਡੀਓ ਬਣਾਉਂਦੇ ਹਾਂ ਤਾਂ ਅਸੀਂ ਹਰੇਕ ਦੀ ਹੈਲਪ ਕਰਦੇ ਹਾਂ। ਜਿਹੜੇ ਜਿਹੜੇ ਭਰਾਵਾਂ ਨੇ ਐਡਵਾਈਸ ਵੀ ਲੈਣੀ ਆ ਨਾ, ਤਾਂ ਉਹ ਸਾਡੇ ਚੈਨਲ ਤੇ ਆ ਕੇ ਸਾਨੂੰ ਕਾਲ ਕਰ ਸਕਦੇ ਆ, ਅਸੀਂ ਫ੍ਰੀ 'ਚ ਉਹਨਾਂ ਨੂੰ ਐਡਵਾਈਸ ਦਿੰਦੇ ਹਾਂ, ਚਾਹੇ ਪ੍ਰੋਡਕਟ ਰਿਲੇਟਡ ਹੋਵੇ ਉਹ, ਚਾਹੇ ਸਟੀਰੋਇਡ ਦੇ ਰਿਲੇਟਡ ਹੋਵੇ ਉਹ, ਹਨਾ। ਮਤਲਬ ਕਿ ਤੁਹਾਨੂੰ ਸੇਫਟੀ ਨਾਲ ਅਸੀਂ ਤਿਆਰੀ ਕਰਵਾਉਂਦੇ ਹਾਂ। ਜੇ ਤੁਸੀਂ ਕਿਸੇ ਕੰਪੀਟੀਸ਼ਨ ਦੀ ਤਿਆਰੀ ਵੀ ਕਰਨੀ ਹੈ ਜਾਂ ਕੋਈ ਸਪਲੀਮੈਂਟ ਵੀ ਯੂਜ਼ ਕਰਨੇ ਆ, ਅਸੀਂ ਬੈਸਟ ਗਾਈਡੈਂਸ ਦਿੰਦੇ ਹਾਂ ਫ੍ਰੀ ਦੇ ਵਿੱਚ। ਜਦੋਂ ਮਰਜ਼ੀ ਤੁਸੀਂ ਐਨੀ ਟਾਈਮ ਕਿਸੇ ਵੇਲੇ ਵੀ ਕਾਲ ਕਰਕੇ ਐਡਵਾਈਸ ਲੈ ਸਕਦੇ ਹੋ ਸਾਡੇ ਕੋਲ।
ਇੱਕ ਵੀਰੇ ਆਪਣਾ ਨੰਬਰ ਬੋਲ ਦਿਓ, ਇੱਕ ਆਪਣਾ ਐਡਰੈਸ ਬੋਲ ਦਿਓ।
ਵੀਰੇ, ਅਸੀਂ ਆਪਣਾ ਵੇ ਮਾਰਟ ਸਟੋਰ ਹੈ, ਜਿਵੇਂ ਕਿ ਹਨਾ ਪੇਜ ਵੀ ਆਪਣਾ ਆਪਣਾ ਬਠਿੰਡੇ ਸਟੋਰ ਹੈ ਇਹ, ਸੌ ਫੁੱਟੀ ਰੋਡ ਤੇ ਨੀਅਰ ਮਹੇਸ਼ਵਰੀ ਚੌਂਕ। ਤੇ ਆਪਣੇ ਸਟੋਰ ਦਾ ਜਿਹੜਾ ਇੱਥੋਂ ਕੰਟੈਕਟ ਨੰਬਰ ਹੈਗਾ ਵੀਰੇ ਨੌਂ ਚਾਰ ਸੱਤ ਅੱਠ ਦੋ ਸੱਤ ਅੱਠ ਦੋ ਪੰਜ ਜ਼ੀਰੋ।
ਪੰਜਾਬੀ 'ਚ ਬੋਲ ਦਿਓ ਬਈ ਇੱਕ ਵਾਰੀ।
ਚੁਰਾਨਵੇਂ ਸੱਤ ਸੌ ਬਿਆਸੀ ਵੀਰੇ ਅਠੱਤਰ ਦੋ ਸੌ ਪੰਜਾਹ, ਇਹ ਆਪਣਾ ਕੰਟੈਕਟ ਨੰਬਰ ਹੈ ਵੀਰੇ। ਜਿਹੜੇ ਜਿਹੜੇ ਭਰਾਵਾਂ ਨੇ ਕੋਈ ਵੀ ਐਡਵਾਈਸ ਲੈਣੀ ਹੈ ਮੇਰੇ ਤੋਂ ਕਿਸੇ ਰਿਲੇਟਡ ਵੀ, ਚਾਹੇ ਕੋਈ ਵੀ ਤੁਹਾਨੂੰ ਸਾਈਡ ਇਫੈਕਟ ਹੋਇਆ ਜਾਂ ਤੁਸੀਂ ਕੋਈ ਵੀ ਤਿਆਰੀ ਕਰਨੀ ਹੈ ਜਾਂ ਕੋਈ ਵੀ ਸਪਲੀਮੈਂਟ ਗੇਨਿੰਗ ਪ੍ਰਤੀ, ਮਸਲ ਗੇਨਿੰਗ ਪ੍ਰਤੀ, ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮੈਨੂੰ ਐਡਵਾਈਸ ਲੈ ਸਕਦੇ ਹੋ, ਮੇਰੇ ਨਾਲ ਗੱਲ ਕਰ ਸਕਦੇ ਹੋ ਵੀਰੇ ਕਿਸੇ ਵੀ ਟਾਈਮ। ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਬਿਆਸੀ ਅਠੱਤਰ ਦੋ ਸੌ ਪੰਜਾਹ ਵੀਰੇ। ਇਸ ਨੰਬਰ ਤੇ ਕਾਲ ਕਰਕੇ ਜਦੋਂ ਮਰਜ਼ੀ ਤੁਹਾਨੂੰ ਮੈਂ ਤੁਹਾਡੀ ਹੈਲਪ ਲਈ ਮੈਂ ਹਮੇਸ਼ਾ ਬੈਠਾ ਵੀਰੇ।
ਬਾਕੀ ਵੀਰੇ ਬਾਈ ਦਾ ਇੰਸਟਾਗ੍ਰਾਮ ਪੇਜ ਆ, ਆਪਾਂ ਉਹ ਇੰਸਟਾ ਤੇ ਜਦੋਂ ਪਾਵਾਂਗੇ ਵੀਡੀਓ ਹਨਾ ਮੈਂਸ਼ਨ ਕਰ ਦਿਆਂਗੇ ਨਾਲ। ਤੇ ਧੰਨਵਾਦ ਵੀਰੇ ਸਾਰੇ ਭਰਾਵਾਂ ਦਾ, ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਘੁਮਾ ਦੇ ਮਿੰਟੂ ਇੱਕ ਵਾਰੀ। ਤੇ thank you ਬਾਈ ਸਾਰੇ ਭਰਾਵਾਂ ਨੂੰ।